ਓ ਮਾਈ ਗॉड, ਇਹ ਤਾਂ ਹੀ 25 25 50 ਚਿੱਟੀ ਸ਼ਰਟ ਵਾਲਾ ਬੰਦਾ ਦੱਸੋ ਕੌਣ? ਸਾਡੇ ਬੰਦੇ ਉਦੋਂ ਸੁੱਤੇ ਹੁੰਦੇ ਜਦੋਂ ਅਸੀਂ ਸਨੈਪ ਪਾਉਣੇ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ Snapchat ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ Snapchat ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਆ ਫੜੋ, ਬੜਾ ਭੌਂਕਦਾ, ਮੂੰਹ ਤੇ ਲਾ ਲਾ, ਬੜਾ ਭੌਂਕਦਾ ਕੁੱਤਿਆਂ ਵਾਂਗੂ।
ਤੂੰ ਇੰਦੇ ਤੇ ਚੜ੍ਹ ਹਾਂ ਕੁੱਤਿਆ।
ਕੌਣ ਚੜਿਆ ਸੀ ਇੱਥੇ? ਆ ਕੁੱਤਿਆਂ ਦੀ ਟ੍ਰੈਡਮਿਲ ਆ ਚੜਿਆ ਫਿਰਦਾ।
ਗੁੜ ਪੱਟ ਲਾ ਕੇ ਰੱਖਿਆ ਹੁੰਦਾ ਏ ਤੂੰ ਜਦੋਂ ਵੀ ਸਨੈਪ ਪਾਉਣਾ ਏ।
ਸਾਡੇ ਬੰਦੇ ਉਦੋਂ ਸੁੱਤੇ ਹੁੰਦੇ ਜਦੋਂ ਅਸੀਂ ਸਨੈਪ ਪਾਉਣੇ। ਲੈ ਬਈ, ਅਗਲੇ ਫਾਰਮਰ ਤੇ ਲੱਗੇ ਹੋਏ ਆ। ਹੁਣ ਨਾਲ ਅਰਜਨ ਵੀ ਚੱਲੂਗਾ ਅੱਜ, 4x4 Arjan, ਤਗੜਾ ਟਰੈਕਟਰ ਅਰਜਨ ਪੂਰਾ। ਇਹਨੇ ਤਾਂ ਆਪਦੀ ਇੱਜ਼ਤ ਰੱਖੀ ਹੋਈ ਆ, ਹੁਣ ਅਰਜਨ ਨੇ ਵੀ ਰੱਖ ਲੈਣੀ ਅੱਜ। ਆਓ ਵੀ ਮਿੱਤਰੋ, ਕੱਦੂ 'ਚ ਵੀ ਪੂਰਾ ਤੋਰਾ ਇਹਦਾ। ਟਾਂਡਾ ਦੀ ਇੱਕ ਨਹੀਂ ਛੱਡਦੀ ਪਈ। ਭਾਈ ਲਵੇੜਤਾ, ਆਹੀ ਕੰਮ ਸੀ। ਹਾਂ ਵੀ ਦੋਸਤੋ, ਇਹ ਤਾਂ ਬਾਹਰ ਖੜੀ ਆ, ਪਰ ਮੇਰੇ ਯਾਰ ਨਹੀਂ ਦਿਖਦੇ ਕਿਤੇ।
ਉਹਨਾਂ ਖਵਾਇਆ ਨਾ ਯਾਰਾਂ ਤੇਰੇ।
ਓ ਮਾਈ ਗॉड, ਇਹ ਤਾਂ ਹੀ
ਟਰੈਕਟਰ ਦੇ ਸਭ ਕੁਝ ਖਵਾ।
ਨਹੀਂ, ਟਰੈਕਟਰ ਨਹੀਂ ਹੈਗਾ ਅੱਗੇ,
ਟਰਾਲੀ ਹੈ ਖਾਲੀ।
What happening bro? ਇਹ ਮੈਨੂੰ ਲੱਗਦਾ ਚੌਲ ਖਾਣ ਗਏ ਆ।
ਟਰੈਕਟਰ ਕਿੱਧਰ ਲੈ ਗਏ?
ਨਾ ਭਰਾ, ਟਰੈਕਟਰ ਆਇਆ ਨਹੀਂ।
ਨਹੀਂ, ਟਰੈਕਟਰ ਆਇਆ ਹੀ ਨਹੀਂ ਆ।
ਟਰੈਕਟਰ ਆਇਆ ਹੀ ਨਹੀਂਗਾ, ਮਸ਼ੀਨ ਆਪ ਆ ਗਈ ਬਾਹਰ। ਬਾਕੀ ਉਹਨੂੰ ਵਿੱਚ ਛੱਡ ਆਈਏ। ਪਤਾ ਕੀ, ਸੰਧੂ ਫਾਰਮ ਦੀ ਟਰਾਲੀ ਆ। ਜੋਤ ਨੇ ਹੁਣ ਵੇਖਣਾ, ਜੋਤ ਸਟੋਰੀ ਵੇਖ ਲਾ। ਆ ਮਸ਼ੀਨ ਬਾਹਰ ਆ ਤੇ ਟਰਾਲੀ ਵਿੱਚ ਆ। 25 25 50 ਚਿੱਟੀ ਸ਼ਰਟ ਵਾਲਾ ਬੰਦਾ ਦੱਸੋ ਕੌਣ? ਗੱਲ ਹੀ ਗਲਤ ਹੋ ਗਈ ਲੱਗਦਾ ਅੱਜ ਬਈ। ਇਹ ਮਸ਼ੀਨ ਨੇ ਖੋਬੀ ਸੀ ਤੇ ਟਰੈਕਟਰ ਨਾਲ ਟੋਸ਼ਨ, ਮਸ਼ੀਨ ਨਾਲ ਟੋਸ਼ਨ ਪਾ ਕੇ ਟਰੈਕਟਰ ਦੋਵਾਂ ਨੇ ਕੱਢ ਗੁੱਡ ਲਈ ਬਾਹਰ। ਆ ਕੀ ਹੋ ਗਿਆ ਏ?
ਹਾਂਜੀ ਗਾਇਜ਼, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।